ਸਟੋਰ ਦੀ ਭਰੀ ਹੋਈ ਹੈ ਨਾ ਚਪੜਾਸੀ ਭਰੀ ਹੋਈ ਹੈ ਤੇ ਨਾ ਹੀ ਪ੍ਰਿੰਸੀਪਲ ਦੀ ਸਭ ਤੋਂ ਵੱਡੀ ਪੋਸਟ ਹੈ ਦੇਖੋ 6 ਪੰਚਾਇਤਾਂ کافی ਵੱਡਾ ਪਿੰਡ ਹੈ 7000 ਦੇ ਕਰੀਬ ਵੋਟ ਹੈ ਹਨਾ ਤੇ ਇਸੇ ਪੰਚਾਇਤਾਂ ਦੇ ਸਾਰੇ ਕਿੰਨੇ ਘੱਟੋ ਘੱਟ ਨਾ ਵਾਲਾ ਵੀ 2000 ਬੱਚਾ ਪ੍ਰਾਈਵੇਟ ਸਕੂਲਾਂ ਚ ਜਾਂਦਾ ਬੈਨਾਂ ਤੇ ਚੜ ਕੇ ਹਰੇਕ ਘਰ ਤੋਂ 50000 ਰੁਪਿਆ ਮੇਰੇ ਖਿਆਲ ਚ ਵੀ ਜਾਂਦਾ ਹੋਊਗਾ ਸਾਲ ਦਾ ਘੱਟੋ ਘੱਟ ਤੇ ਜੇ ਸਾਰੀਆਂ ਸੂਤਾ ਇੱਥੇ ਮਿੰਟ ਕਿਉਂ ਨਾ ਆਪਣੀ ਸਾਰੀ ਸੂਤਾ ਸਰਕਾਰੀ ਸਕੂਲਾਂ ਚ ਹੋਣ ਕ੍ਰਾਂਤੀ ਠੀਕ ਆ ਵਧੀਆ ਗੱਲ ਆ ਪਰ ਇੱਕ ਵੀ ਵਰਤੀ ਨਹੀਂ ਕੀਤੀ ਸੰਨ ਸਾਲ ਚ 22 16 ਮਾਰਚ 2022 ਤੋਂ ਸਰਕਾਰ ਬਣਦੀ ਹੈ ਐਂਟੀਟੀ ਦੀਆਂ 88 83 93 ਪੋਸਟਾਂ ਆਈਆਂ ਸੀ ਅਜੇ ਤੱਕ ਨਹੀਂ ਭਰੀਆਂ ਲੈਕਚਰਾਰ ਆਰੇ ਸਕੂਲ ਦੇ ਵਿੱਚ ਸਾਰੇ ਘਾਟ ਹੈ ਪੰਜਾਬੀ ਦੇ ਆ 900 ਦੇ ਕਰੀਬ ਪੰਜਾਬ ਦੇ ਵਿੱਚ ਖਾਲੀ ਪਈਆਂ ਜਿਹੜੇ 343 ਇਹ ਸੂਰ ਰਦ ਕਰਤੀਆਂ ਪੀਟੀ ਅਧਿਆਪਕੇ ਸਕੂਲ ਦੇ ਵਿੱਚ ਪਹਿਲਾਂ ਡੀਪੀ ਮਾਸਟਰ ਰਹਿ ਕੇ ਗਏ ਨੇ ਬਹੁਤ ਵਧੀਆ ਰਿਜ਼ਲਟ ਰਿਆ ਉਹ ਤੋਂ ਬੱਚੇ ਗੇਮਾਂ ਦੇ ਵਿੱਚ ਜਾਂਦੇ ਰਹੇ ਨੇ ਹੁਣ ਇੱਥੇ ਕੋਈ ਡੀਪੀ ਨਹੀਂ ਕੋਈ ਮਾਸਟਰ ਗ੍ਰੈਡ ਵਿੱਚ ਨਹੀਂ ਕੋਈ ਲੈਕਚਰਾਰ ਨਹੀਂ ਫਿਜ਼ੀਕਲ ਦਾ ਟੀਚਰ ਨਾ ਤਾਂ 10ਵੀਂ ਤੱਕ ਹੈ ਨਾ 12ਵੀਂ ਤੱਕ ਹੈ ਡ੍ਰੈਗ ਪੜਾਉਣ ਵਾਲਾ ਮਾਸਟਰ ਕੋਈ ਨਹੀਂ ਤੇ ਇਸ ਕਰਕੇ ਜਦੋਂ ਇੰਨੀਆਂ ਪੋਸਟਾਂ ਖਾਲੀ ਪਈਆਂ ਨੇ ਠ ਬਹੁਤ ਅਸੀਂ ਉਸ ਧਰਨੇ ਲਾਉਂਦੇ ਰਹੇ ਤੁਹਾਡੀ ਪਾਰਟੀ ਵੀ ਉਦੋਂ ਲਾਉਂਦੀ ਰਹੀ ਸਾਡੇ ਨਾਲ ਵੀ ਜਾਂਦੇ ਰਹੇ ਸਿਕਮੰਤੇ ਦੇ ਵਿਜੇਂਦਰ ਸਿੰਘਲੇ ਦੇ 277 ਜਣ ਬੈਠੇ ਰਹੇ ਹਾਂ ਪਰ ਫਿਰ ਵੀ ਦੋ ਵਾਰ ਭਰਤੀ ਕਰਤੀ ਉਹਨਾਂ ਨੇ ਉਸ ਟਾਈਮ ਦੇ ਵਿੱਚ ਪਹਿਲੇ 1.5 ਸਾਲ ਦੇ ਵਿੱਚ ਜਾਂਦੇ ਟਾਈਮ ਦੇ ਵਿੱਚ ਇੰਨਾ 3 ਸਾਲਾਂ ਦੇ ਵਿੱਚ ਇੱਕ ਵੀ ਭਰਤੀ ਮਸਿੱਖਿਆ ਦੇ ਵਿੱਚ ਐਨਟੀਟੀ ਤੋਂ ਲੈ ਕੇ 83 99 ਰਕਤ ਪਈਆਂ ਨੇ ਨਾ ਪ੍ਰਾਇਮਰੀ ਦੀ ਨਾ ਅਸਿਸਟੈਂਟ ਪ੍ਰੋਫੈਸਰ ਦੀ ਨਾ ਲੈਕਚਰਰ ਦੀ ਜਿਹੜੀ ਅਸਿਸਟੈਂਟ ਪ੍ਰੋਫੈਸਰ ਦੀ 11 58 ਪਿਛਲੀ ਕਾਂਗਰਸ ਸਰਕਾਰ ਵੇਲੇ ਆਈਆਂ ਸੀ ਉਹ ਕੋਰਟਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਾ ਕੇ ਤੇ ਜਿਹੜੇ ਪੀ ਐਚ ਡੀ ਹੋਲ ਡੈਗਰੀ ਕੀਤੀ ਸੀ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਜਾਣ ਤੋਂ ਬਾਅਦ ਜਾ ਕੇ ਕਿਤੇ ਅਜੇ ਵੀ ਉਹਨਾਂ ਦੇ 192 ਕੈਂਡੀਡੇਟ ਰਹਦੇ ਆ ਜਿਹੜੀ ਕਾਂਗਰਸ ਸਰਕਾਰ ਦੇ ਮੌਕੇ ਤੇ 41 ਕਾਟ ਪੋਸਟਾਂ ਮਾਸਟਰ ਕਟੀਆਂ ਜਿਹੜੇ ਤਕਰੀਬਨ ਠੀਕ ਨਹੀਂ ਜਿਹੜੀ ਇਤਨਾ ਪੋਜੀਟਿਵ ਗੱਲ ਹੈ ਕਿ ਇਹ ਮਾਸਟਰ ਕੈਟ ਦੇ ਤਕਰੀਬਨ ਪੋਸਟਾਂ ਠੀਕ ਹੈਤੀ ਉਹ ਪੋਸਟਾਂ ਦੇ ਵਿੱਚੋਂ ਵੀ 262 ਨੂੰ ਮਨਜੋਗ ਸਿੰਘ ਸਾਹਿਬ ਨੇ ਆਰਡਰ ਦਿੱਤੇ ਸੀ ਪੀਜੀ ਦੇ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਅਜੇ ਤੱਕ ਕਿਤੇ ਜੁਆਇਨ ਨਹੀਂ ਕਰਾਇਆ ਗਿਆ ਐਟਟੀਟੀ ਦੇ 9594 ਅਧਿਆਪਕਾਂ ਦੇ ਬੈਂਸ ਦੇ ਪਿੰਡ ਪਿਛਲੇ ਦਿਨ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਰੈਟ ਚਾਰਜ ਹੋਇਆ ਉਹਨਾਂ ਦੇ 1700 ਦੀ ਲਿਸਟ ਰੀਅਲਿਸਟ ਕਰਤੀ ਜਿਨ੍ਹਾਂ ਨੂੰ ਕਿਤੇ ਜੁਆਇਨ ਨਹੀਂ ਕਰਾਇਆ ਗਿਆ ਉਹ ਬੇਨਤੀ ਲੈ ਕੇ ਗਏ ਸੀ ਸਾਨੂੰ ਤਾਂ ਇਸ ਗੱਲ ਦੀ ਉਮੀਦ ਸੀ ਕਿ ਆਪਣਾ ਬਦਲਾਏਗਾ ਕਿ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ ਤੁਹਾਡੇ ਸਾਹਮਣੇ 3 ਸਾਲਾਂ ਦੇ ਵਿੱਚ ਆ ਹੋ ਗਏ ਉਹਨਾਂ ਦੀਆਂ ناکਾਮੀਆਂ ਨੇ ਕਾਂਗਰਸ ਨੇ ਜ਼ਬਰ ਕੀਤਾ ਕਾਂਗਰਸ ਨੇ ਲਾਬਰਵਾਈ ਕੀਤੀ ਓਵਰੇਜ ਹੋ ਗਏ ਹੁਣ 3 ਸਾਲਾਂ ਦੇ ਵਿੱਚ ਜਿਹੜੇ ਇੱਕ ਵੀ ਨਹੀਂ ਕਾਪੀ ਕੀਤੀ ਗਈ ਹਰੇਕ 31 ਦਸੰਬਰ ਨੂੰ ਹਜ਼ਾਰਾਂ ਬੇਰੁਜ਼ਗਾਰ ਸਾਰੇ ਮਿਕ ਮੇਲ ਚ ਓਵਰੇਜ ਹੋ ਜਾਂਦੇ ਸੀਮ ਸਿੰਘ ਸਾਹਿਬ ਨੇ ਬਹੁਤ ਵਧੀਆ ਬਿਆਨ ਦਿੱਤਾ ਸੀ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਧਰਨੇ ਲਾਉਂਦੇ ਓਵਰੇਜ ਹੋ ਗਏ ਉਨਨਾਂ ਨੂੰ ਆਪਾਂ ਚਾਂਸ ਦੇਵਾਂਗੇ ਪਹਿਲੀ ਗੱਲ ਤੇ ਭਰਤੀ ਨਹੀਂ ਕੱਢੀ ਅਜੇ ਤੱਕ ਕੋਈ ਦੂਜੀ ਗੱਲ ਉਹ ਸਿਰਫ ਰੂਲ ਅਮੈਂਡ ਕਰਨਾ ਹੈ ਅਨੇਕਾਂ ਵਾਰ ਬੇਨਤੀ ਆਪਾਂ ਦੇ ਕਰਾਹੀ ਮੰਤਰੀ ਸਾਹਿਬ ਰਾਹੀਂ ਮੰਗ ਪੱਤਰ ਦੇ ਕੇ ਪਿਛਲੇ ਦਿਨ ਵੀਡੀਓਜ਼ ਕੋਰਟੀ ਆ ਕੇ ਗਏ ਨੇ ਬੇਨਤੀ ਕੀਤੀ ਹੈ ਕਿ ਸਿਰਫ ਰੂਲ ਬਣਾਉਣਾ ਹੈ ਪਰਸਨਲ ਵਿਭਾਗ ਨੇ ਕਮੈਂਡ ਕਰਨਾ ਹੈ ਰੂਲ 1994 ਦਾ ਜਿਹੜਾ ਐਕਟ ਹੈ ਸਰਵਿਸ ਐਕਟ ਉਸ ਮੁਤਾਬਕ ਜੇ ਸਰਕਾਰ ਚਾਹੇ ਤਾਂ ਉਹਨੂੰ ਵਿੱਚ ਸੋਧ ਕਰ ਸਕਦੀ ਹੈ ਉਹ ਨਿੱਕਾ ਜਿਹਾ ਕੰਮ ਤਿੰਨ ਸਾਲਾਂ ਦੇ ਵਿੱਚ ਚੋਹੀ ਨਹੀਂ ਹੋ ਸਕਿਆ ਸਾਡੇ ਕੋਲ ਸੋਰਸ ਤੁਸੀਂ ਹੋ ਜਰੀਆ ਤੁਸੀਂ ਉਹ ਤੁਹਾਡੇ ਰਾਹੀਂ ਅਸੀਂ ਬੇਨਤੀ ਪੇਸ਼ਾ ਕਰ ਸਕਦੇ ਹਾਂ ਪਰ ਜੋ 3 ਸਾਲਾਂ ਚ ਨਹੀਂ ਹੋਇਆ ਅੱਗੇ 2 ਸਾਲ ਬਾਕੀ ਰਹਿ ਗਏ ਤੇ ਫਿਰ ਅਸੀਂ ਅੱਗੇ ਕੀ ਉਮੀਦ ਕਰੀਏ ਇਹ ਸਕੂਲ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਨੇ ਦੇਖੋ ਇਹ ਸਕੂਲ ਦੇ ਵਿੱਚ ਸਾਰੇ ਬੱਚੇ ਜਿੰਨੇ ਅਸੀਂ ਖੜਾ ਅਸੀਂ ਸਕੂਦ 50000 ਰੁਪਿਆ ਸਾਲਾਨਾ ਸਕੂਲ ਨੂੰ ਡੋਨੇਸ਼ਨ ਦੇਣ ਲਈ ਤਿਆਰ ਆ ਟੀਚਰ ਪ੍ਰੋਵਾਈਡ ਕਰਵਾਉਣ ਹਰੇਕ ਕਲਾਸ ਦੇ ਵਿੱਚ ਟੀਚਰ ਹੋਵੇ ਕੋਈ ਬੱਚੇ ਦਾ ਟੀਚਰ ਮਿਸ ਨਾ ਹੋਵੇ ਕੋਈ ਕਲਾਸ ਨਾ ਮਿਸ ਹੋਵੇ ਕੋਈ ਮੈਡਮ ਮੈਂਡਟਰੀ ਇਥੇ ਚੱਲੀ ਗਈ ਉਹ ਜਦਾਂ ਬਦਲਵੇਂ ਪ੍ਰਬੰਧ ਹੋਣ ਹਰੇਕ ਸਬਜੈਕਟ ਦਾ ਹੋਵੇ ਨਾ ਉਹ ਜਿਹੜੇ ਟੀਚਿੰਗ ਕੰਮ ਲੈਣ ਦੀ ਸਰਕਾਰ ਨੇ ਕਿਹਾ ਸੀ ਕਿ ਨਹੀਂ ਲਵਾਗੇ ਤਾਂ ਉਹ ਸਾਰੇ ਨਾ ਟੀਚਿੰਗ ਕੰਮ ਜਿਉਂਦੀ ਤੇ ਉਹ ਦੇਖੋ ਪਿਛਲੇ ਦਿਨਾਂ ਵਿੱਚ ਕਣਕਾਲਾ ਹੋਇਆ ਤੇ ਕਰੋਨਾ ਦੇ ਬਾਅਦ ਜਦੋਂ ਅੱਗ ਲੱਗਣ ਵਾਲਾ ਸੀ ਕਿਸਾਨਾਂ ਦਾੜਾ ਨੂੰ ਅੱਗ ਲਾਉਂਦੇ ਨੇ ਸਾਰੇ ਸਰਵੇ ਟੀਚਰਾਂ ਤੋਂ ਕਰਵਾਇਆ ਰਹਿ ਜਾਇਆ ਕਰਵਾਏ ਜਾ ਰਿਹਾ ਹੈ ਗੈਰ ਵਿਦਿਆਕ ਕੰਮ ਅਜੇ ਵੀ ਲੈ ਜਾ ਰਹੇ ਹੈ ਜੇ ਤੁਸੀਂ ਜਾ ਕੇ ਸਰਕਾਰ ਕੋਲ ਕੋਈ ਇੱਕ ਨੂੰ ਸ਼ਾਇਦ ਕੋਈ ਸਰਕਾਰ ਜੋ ਨਿਆਰੀ ਕੀ